ਜਦੋਂ ਵੀ ਖਬਰ ਆਉਂਦੀ ਹੈ ਕਿ ਭਾਰਤ ਸੂਰਜ ਮਿਸਾਈਲ ਬਣਾਉਣ ਜਾ ਰਿਹਾ ਹੈ ਜਾਂ ਅਗਨੀ ਮਿਸਾਈਲ ਬਣਾਉਣ ਜਾ ਰਿਹਾ ਹੈ ਜਿਸ ਦੀ ਰੇਂਜ ਦਸ ਹਜ਼ਾਰ ਕਿਲੋਮੀਟਰ ਹੋਵੇਗੀ, ਤਾਂ ਲੋਕ ਸਵਾਲ ਕਰਦੇ ਹਨ ਕਿ ਸਾਨੂੰ ਅਜਿਹੀ ਮਿਸਾਈਲ ਦੀ ਕੀ ਲੋੜ ਹੈ ਜਿਸ ਦੀ ਰੇਂਜ ਦਸ ਹਜ਼ਾਰ ਕਿਲੋਮੀਟਰ ਹੈ, ਕਿਉਂਕਿ ਸਾਡੇ ਦੁਸ਼ਮਣ ਤਾਂ ਚੀਨ ਤੇ ਪਾਕਿਸਤਾਨ ਹਨ। ਸਾਡੀ ਖੇਡ ਤਾਂ ਪੰਜ ਹਜ਼ਾਰ ਕਿਲੋਮੀਟਰ ਵਿੱਚ ਹੀ ਨਿਪਟ ਜਾਂਦੀ ਹੈ। ਪੰਜ ਹਜ਼ਾਰ ਕਿਲੋਮੀਟਰ ਦੀ ਰੇਂਜ ਵਾਲੀ ਮਿਸਾਈਲ ਆਸਾਨੀ ਨਾਲ ਪੂਰੇ ਚੀਨ ਨੂੰ ਕਵਰ ਕਰ ਸਕਦੀ ਹੈ, ਇੱਥੇ ਤੱਕ ਕਿ ਸਾਰੇ ਅਰਬ ਦੇਸ਼ਾਂ ਨੂੰ ਵੀ ਇਹ ਟਾਰਗੇਟ ਕਰ ਸਕਦੀ ਹੈ। ਇਸ ਤੋਂ ਇਲਾਵਾ ਯੂਰਪ ਤੇ ਅਰਬ ਦੇਸ਼ ਜਿਵੇਂ ਕਿ ਯੂਕਰੇਨ ਤੱਕ ਵੀ ਇਸ ਦੀ ਮਾਰ ਹੈ। ਅਗਨੀ ਪੰਜ ਜਾਂ K ਪੰਜ ਇਸ ਦੇ ਉਦਾਹਰਨ ਹਨ। ਫਿਰ ਜੇ ਸਾਡੇ ਕੋਲ ਇਵੇਂ ਦੀ ਮਿਸਾਈਲਾਂ ਪਹਿਲਾਂ ਹੀ ਹਨ, ਤਾਂ ਫਿਰ ਅਸੀਂ ਸੂਰਜ ਜਾਂ ਅਗਨੀ ਛੇ ਵਰਗੀ ਮਿਸਾਈਲਾਂ ਕਿਉਂ ਬਣਾਉਣਾ ਚਾਹੁੰਦੇ ਹਾਂ? ਇਸ ਨੂੰ ਬਣਾਉਣ ਦਾ ਕੀ ਲਾਭ ਹੈ? ਕੀ ਇਹ ਸਿਰਫ ਪੈਸੇ ਦੀ ਬਰਬਾਦੀ ਹੈ? ਪਰ ਇਹ ਅੱਜ ਦੀ ਇਹ ਖਬਰ ਤੁਹਾਨੂੰ ਸਮਝਾਏਗੀ ਕਿ ਸਾਨੂੰ ਇੱਕ ਐਸੀ ਮਿਸਾਈਲ ਦੀ ਕਿਉਂ ਲੋੜ ਹੈ ਜਿਸ ਦੀ ਰੇਂਜ ਘੱਟੋ ਘੱਟ ਦਸ ਹਜ਼ਾਰ ਕਿਲੋਮੀਟਰ ਹੋਵੇ। ਸੱਚੀ ਦੱਸਾਂ, ਤੁਸੀਂ ਖੁਦ ਕਹੋਗੇ ਕਿ ਦਸ ਹਜ਼ਾਰ ਨਹੀਂ, ਘੱਟੋ ਘੱਟ ਬਾਰਾਂ ਹਜ਼ਾਰ ਕਿਲੋਮੀਟਰ ਦੀ ਰੇਂਜ ਵਾਲੀ ਮਿਸਾਈਲ ਬਣਾਓ। ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂਗਾ, ਜੇ ਭਵਿੱਖ ਵਿੱਚ ਕੈਨੇਡਾ ਨਾਲ ਸਾਡੇ ਸੰਬੰਧ ਬਹੁਤ ਖਰਾਬ ਹੋ ਜਾਂਦੇ ਹਨ, ਤਾਂ ਭਾਰਤ ਕੈਨੇਡਾ ਨੂੰ ਡਰਾਉਣ ਲਈ ਕਿਹੜਾ ਹਥਿਆਰ ਵਰਤੇਗਾ? ਕਿਹੜਾ ਹਥਿਆਰ ਕੈਨੇਡਾ ਤੇ ਦਬਾਅ ਬਣਾਉਣ ਲਈ ਵਰਤਿਆ ਜਾ ਸਕੇਗਾ? ਤੁਸੀਂ ਇਸ ਦਾ ਜਵਾਬ ਕਮੈਂਟ ਕਰਕੇ ਦਵੋ। ਹੁਣ ਮੈਂ ਤੁਹਾਨੂੰ ਦੱਸਾਂਗਾ, ਅੱਜ ਤੱਕ ਸਾਡੇ ਕੋਲ ਕੋਈ ਵੀ ਐਸੀ ਮਿਸਾਈਲ ਨਹੀਂ ਹੈ ਜੋ ਕੈਨੇਡਾ ਤੱਕ ਵਾਰ ਕਰ ਸਕੇ। ਸਾਡੀ ਅਜਿਹੀ ਕੋਈ ਸਮਰੱਥਾ ਹੈ ਹੀ ਨਹੀਂ। ਇਸ ਦਾ ਕਾਰਨ ਹੈ ਕਿ ਭਾਰਤ ਤੋਂ ਕੈਨੇਡਾ ਦੀ ਦੂਰੀ ਘੱਟੋ ਘੱਟ ਗਿਆਰਾਂ ਹਜ਼ਾਰ ਕਿਲੋਮੀਟਰ ਹੈ। ਕੈਨੇਡਾ ਦੇ ਮੁੱਖ ਸ਼ਹਿਰ ਭਾਰਤ ਤੋਂ ਗਿਆਰਾਂ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਹਨ, ਕੁਝ ਤਾਂ ਇਸ ਤੋਂ ਵੀ ਵੱਧ ਦੂਰ ਹਨ। ਜੇ ਸਾਨੂੰ ਉਸ ਨੂੰ ਟਾਰਗੇਟ ਕਰਨਾ ਹੈ ਜਾਂ ਕੈਨੇਡਾ ਨੂੰ ਦਿਖਾਣਾ ਹੈ ਕਿ ਅਸੀਂ ਤੁਹਾਡੇ ਹਰ ਇੱਕ ਸ਼ਹਿਰ ਨੂੰ ਟਾਰਗੇਟ ਕਰ ਸਕਦੇ ਹਾਂ, ਤਾਂ ਸਾਡੇ ਕੋਲ ਐਸੀ ਕੋਈ ਮਿਸਾਈਲ ਨਹੀਂ ਹੈ। ਸਾਡੀ ਸਭ ਤੋਂ ਵੱਧ ਰੇਂਜ ਵਾਲੀ ਮਿਸਾਈਲ ਅਗਨੀ ਪੰਜ ਪੰਜ ਹਜ਼ਾਰ ਕਿਲੋਮੀਟਰ ਤੋਂ ਸੱਤ ਹਜ਼ਾਰ ਕਿਲੋਮੀਟਰ ਤੱਕ ਵਾਰ ਕਰ ਸਕਦੀ ਹੈ। ਇਹੀ ਕਾਰਨ ਹੈ ਕਿ ਕੈਨੇਡਾ ਵਰਗੇ ਦੇਸ਼ ਭਾਰਤ ਤੋਂ ਡਰਦੇ ਨਹੀਂ। ਪਰ ਘਬਰਾਓ ਨਹੀਂ, ਭਾਰਤ ਹੁਣ ਉਹਨਾਂ ਦੇਸ਼ਾਂ ਨੂੰ ਡਰਾਉਣ ਲਈ ਤਿਆਰੀ ਕਰ ਰਿਹਾ ਹੈ ਜੋ ਬੜੀ ਦੂਰ ਬੈਠ ਕੇ ਹੁਸ਼ਿਆਰੀ ਦਿਖਾਉਂਦੇ ਹਨ। ਭਾਰਤ ਇਸ ਹਫ਼ਤੇ K ਪੰਜ ਮਿਸਾਈਲ ਦਾ ਟੈਸਟ ਕਰਨ ਜਾ ਰਿਹਾ ਹੈ, ਜਿਸ ਦੀ ਰੇਂਜ ਸਾਢੇ ਪੰਜ ਹਜ਼ਾਰ ਕਿਲੋਮੀਟਰ ਹੈ। ਇਸ ਦੇ ਨਾਲ ਇਹ ਵੀ ਕਨਫਰਮ ਹੈ ਕਿ ਭਾਰਤ ਅਗਲੇ ਕੁਝ ਮਹੀਨਿਆਂ ਵਿੱਚ K ਛੇ ਮਿਸਾਈਲ ਦਾ ਟੈਸਟ ਕਰੇਗਾ, ਜਿਸ ਦੀ ਰੇਂਜ ਘੱਟੋ ਘੱਟ ਸੱਤ ਹਜ਼ਾਰ ਕਿਲੋਮੀਟਰ ਹੈ। ਇਸ ਦੇ ਨਾਲ ਇਹ ਵੀ ਖਬਰ ਆਈ ਹੈ ਕਿ ਭਾਰਤ K ਸੱਤ ਅਤੇ K ਅੱਠ ਮਿਸਾਈਲਾਂ ਦੇ ਵਿਕਾਸ ਵਿੱਚ ਵੀ ਕੰਮ ਕਰ ਰਿਹਾ ਹੈ। K ਅੱਠ ਦੀ ਰੇਂਜ ਘੱਟੋ ਘੱਟ ਬਾਰਾਂ ਹਜ਼ਾਰ ਕਿਲੋਮੀਟਰ ਹੋਣ ਦੀ ਉਮੀਦ ਹੈ। K ਅੱਠ ਮਿਸਾਈਲ M I R V technology ਨਾਲ ਆਵੇਗੀ, ਮਲਟੀਪਲ ਇੰਡੀਪੈਂਡੈਂਟ ਰੀ-ਐਂਟਰੀ ਵਹੀਕਲ, ਜਿਸ ਦਾ ਮਤਲਬ ਇਹ ਹੈ ਕਿ ਇਹ ਇੱਕ ਵਾਰ ਵਿੱਚ ਕੈਨੇਡਾ ਦੇ ਕਈ ਸ਼ਹਿਰਾਂ ਨੂੰ ਨਿਸ਼ਾਨਾ ਬਣਾ ਸਕੇਗੀ। ਇਸ ਦੇ ਅੰਦਰ ਅੱਠ ਤੋਂ ਬਾਰਾਂ ਅਲੱਗ-ਅਲੱਗ ਪਰਮਾਣੂ ਬੰਬ ਹੋਣਗੇ, ਜੋ ਵੱਖ-ਵੱਖ ਸ਼ਹਿਰਾਂ ਤੇ ਇੱਕੋ ਸਮੇਂ ਤੇ ਗਿਰ ਸਕਦੇ ਹਨ। ਇਹ ਹਾਈਪਰਸੋਨਿਕ ਸਪੀਡ ਨਾਲ ਵਾਰ ਕਰਨਗੇ। ਇਸ ਨੂੰ ਕੋਈ ਵੀ ਏਅਰ ਡਿਫੈਂਸ ਸਿਸਟਮ ਰੋਕ ਨਹੀਂ ਸਕੇਗਾ। ਤੁਸੀਂ ਕਹੋਗੇ ਕਿ ਸਾਨੂੰ Cananda ਨਾਲ ਯੁੱਧ ਨਹੀਂ ਲੜਨਾ ਹੈ, ਜੋ ਸਹੀ ਹੈ, ਪਰ ਕਈ ਵਾਰ ਇਹ ਹਥਿਆਰ ਦੂਜੇ ਦੇਸ਼ ਨੂੰ ਡਰਾਉਣ ਲਈ ਹੁੰਦੇ ਹਨ। ਇਹਨਾਂ ਦਾ ਉਦੇਸ਼ ਹੁੰਦਾ ਹੈ ਕਿ ਦੂਜਾ ਦੇਸ਼ ਸਮਝ ਸਕੇ ਕਿ ਜਿਨ੍ਹਾਂ ਨਾਲ ਤੁਸੀਂ ਪੰਗਾ ਲੈ ਰਹੇ ਹੋ, ਉਹਨਾਂ ਕੋਲ ਅਜਿਹੇ ਹਥਿਆਰ ਹਨ ਜੋ ਤੁਹਾਡੇ ਕਈ ਸ਼ਹਿਰਾਂ ਨੂੰ ਨਸ਼ਟ ਕਰ ਸਕਦੇ ਹਨ। ਇਸ ਲਈ ਸਾਨੂੰ K eight ਵਰਗੀ ਮਿਸਾਈਲ ਦੀ ਜ਼ਰੂਰਤ ਹੈ। ਇਸ ਕਰਕੇ ਭਾਰਤ ਅਜਿਹੀਆਂ ਮਿਸਾਈਲਾਂ ਬਣਾ ਰਿਹਾ ਹੈ ਜੋ ਪੂਰੀ ਦੁਨੀਆ ਦੇ ਹਰ ਕੋਨੇ ਤੱਕ ਪਹੁੰਚ ਸਕਣ। ਇਹ ਮਿਸਾਈਲਾਂ ਤੇਜ਼, ਖਤਰਨਾਕ ਅਤੇ ਬੜੀ ਪ੍ਰਭਾਵਸ਼ਾਲੀ ਹੋਣਗੀਆਂ। ਇਸ ਪ੍ਰੋਜੈਕਟ ਤੇ ਮੇਰੀ ਨਿਗਰਾਨੀ ਹੈ। ਜਿਵੇਂ ਹੀ ਕੋਈ ਅਪਡੇਟ ਆਵੇਗੀ, ਮੈਂ ਤੁਹਾਨੂੰ ਦੱਸਾਂਗਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।